ਫੈਸ਼ਨ ਸ਼ੋਅ ਦੇ ਵਿੱਚ ਮੱਲਾਂ ਮਾਰੀਆਂ ਨੇ।
ਮੈਂ ਕਾਫੀ ਸਾਰੇ ਅਵਾਰਡ ਜਿੱਤ ਚੁੱਕੀ ਹਾਂ ਅਤੇ ਹੁਣ ਮੈਂ ਦਿੱਲੀ ਤੋਂ ਕਰਾਊਨ ਅਤੇ ਸ਼ੀਲਡ ਜਿੱਤੀ ਹੈ।
ਤੁਹਾਡੀ ਕਿੰਨੀ ਕੁ ਸਪੋਰਟ ਰਹੀ ਏ? ਸਟਰਗਲ ਵੀ ਬੜਾ ਹੁੰਦਾ ਬੱਚੇ ਨੂੰ ਸਮਝਾਉਣਾ, ਉਹ ਮੰਨ ਜਾਂਦੀ ਸੀ, ਅਹ ਸਮਝ ਜਾਂਦੀ ਸੀ ਗੱਲ ਨੂੰ?
ਸ਼ੌਕ ਇਹਦੇ ਅੰਦਰੂਨੀ ਸੀਗਾ ਕਿ ਜਿਸ ਤਰ੍ਹਾਂ ਉਹਨੂੰ ਪਹਿਲੇ ਵਿਰਾਸਤ 'ਚ ਮਿਲਿਆ ਹੁੰਦਾ।
ਜੀ।
ਉਹ ਕਲਰਸ 'ਤੇ ਇੱਕ ਪ੍ਰੋਗਰਾਮ ਹੁੰਦਾ ਸੀ ਡਾਂਸ ਵਾਲਾ, ਉੱਥੇ ਗਈ ਸੀ।
ਜੀ।
ਉੱਥੋਂ ਮਤਲਬ ਕਿ ਇਹਦਾ ਮਨ ਥੋੜ੍ਹਾ ਟੁੱਟਿਆ ਵਾ, ਪਰ ਇਹ ਫਿਰ ਵੀ ਅਸੀਂ ਇਹਦਾ ਹਿੰਮਤ ਨਹੀਂ ਹਾਰਨ ਦਿੱਤੀ।
ਜੀ। The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਉਸ ਬੱਚੀ ਨਾਲ ਮਿਲਾਵਾਂਗੇ ਕਿ ਜਿਨੇ ਕਾਰਨਾਮੇ ਬੜੇ ਬੜੇ ਵੱਡੇ ਕੀਤੇ ਨੇ। ਉਮਰ ਛੋਟੀ ਏ ਪਰ ਕਾਰਨਾਮੇ ਵੱਡੇ ਨੇ। ਫੈਸ਼ਨ ਸ਼ੋਅ ਦੇ ਵਿੱਚ ਮੱਲਾਂ ਮਾਰੀਆਂ ਨੇ। ਪਹਿਲਾਂ ਤਿੰਨ ਸਾਲ ਦੀ ਉਮਰ ਸੀ ਤੇ ਬਟਾਲਾ ਦੇ ਵਿੱਚ ਸਕੂਲ ਲੈਵਲ ਤੇ ਜਿਹੜਾ ਇਹ ਕੰਪੀਟੀਸ਼ਨ ਜਿੱਤੇ ਨੇ ਫੈਸ਼ਨ ਦੇ ਵਿੱਚ, ਮਾਡਲਿੰਗ ਦੇ ਵਿੱਚ। ਉਮਰ ਛੋਟੀ ਏ ਪਰ ਕੰਮ ਜਿਹੜੇ ਨੇ ਬੜੇ ਬੜੇ ਵੱਡੇ ਨੇ। ਤਿੰਨ ਸਾਲ ਦੀ ਉਮਰ ਸੀ ਜਦੋਂ ਸ਼ੌਂਕ ਪੈ ਗਿਆ, ਸਕੂਲ ਦੇ ਵਿੱਚ ਬੜੇ ਅਵਾਰਡ ਜਿੱਤੇ। ਉਸ ਤੋਂ ਬਾਅਦ ਕਾਫੀ ਸ਼ਹਿਰਾਂ ਦੇ ਵਿੱਚੋਂ ਅਵਾਰਡ ਜਿੱਤ ਕੇ ਲਿਆਂਦੇ ਨੇ ਤੇ ਹੁਣ ਦਿੱਲੀੋਂ ਅਵਾਰਡ ਤੇ ਕਰਾਊਨ ਜਿੱਤ ਕੇ ਲਿਆਂਦਾ ਹੈ। ਤਸਵੀਰ ਤੁਹਾਨੂੰ ਇੱਕ ਦਿਖਾ ਦਾਂਗੇ। ਬੱਚੀ ਹੈ, ਅੱਠ ਸਾਲ ਦੀ ਉਮਰ ਹੈ। ਤਿੰਨ ਸਾਲ ਦੀ ਉਮਰ ਦੇ ਵਿੱਚ ਹੀ ਇਹਨੂੰ ਸ਼ੌਂਕ ਪੈ ਗਿਆ ਸੀ ਵੀ ਮਾਡਲਿੰਗ ਕਰਨੀ ਹੈ ਤੇ ਕਿਤੇ ਨਾ ਕਿਤੇ ਆਪਣੇ ਬਟਾਲਾ ਸ਼ਹਿਰ ਦਾ ਤੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਹੈ। ਸੋ ਹੁਣ ਸਰਟੀਫਿਕੇਟ ਲਿਆਂਦਾ ਹੈ ਪ੍ਰਾਈਡ ਆਫ ਇੰਡੀਆ ਦੋ ਹਜ਼ਾਰ ਚੌਵੀ। ਮੌਲੀ ਚੀਮਾ ਦਿੱਲੀ ਤੋਂ ਲੈ ਕੇ ਆਈ ਏ ਸਰਟੀਫਿਕੇਟ ਤੇ ਨਾਲੇ ਕਰਾਊਨ। ਸੋ ਪਰਿਵਾਰ ਦੀ ਕਿੰਨੀ ਕੁ ਸਪੋਰਟ ਰਹੀ ਏ ਤੇ ਇੱਥੋਂ ਤੱਕ ਪਹੁੰਚਣ ਵਾਸਤੇ ਕਿਹਦਾ ਸਾਥ ਰਿਹਾ ਏ? ਕਹਿੰਦੇ ਨੇ ਕਿ ਬੱਚੇ ਬੱਚੇ ਪ੍ਰਮਾਤਮਾ ਦਾ ਰੂਪ ਹੁੰਦੇ ਨੇ। ਜੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ ਤੇ ਬੱਚੇ ਕਿਤੇ ਨਾ ਕਿਤੇ ਪਹੁੰਚਦੇ ਨੇ ਤੇ ਆਪਣੇ ਮਾਤਾ ਪਿਤਾ ਤੇ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰਦੇ ਨੇ। ਬੜੀ ਵੱਡੀ ਗੱਲ ਹੈ ਜੀ। ਬਟਾਲਾ ਸ਼ਹਿਰ ਦੀ ਛੋਟੀ ਜੀ ਬੱਚੀ ਏ, ਮਾਡਲਿੰਗ ਦੇ ਵਿੱਚ ਬੜਾ ਨਾਮ ਕਮਾਇਆ ਏ। ਨਾਲ ਉਹਨਾਂ ਦੇ ਮਦਰ ਹੈ ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਉਹਨਾਂ ਨੇ ਸਰਟੀਫਿਕੇਟ ਜਿੱਤ ਕੇ ਲਿਆਂਦਾ ਜੀ, ਉੱਥੋਂ ਲੈ ਕੇ ਆਏ ਸਰਟੀਫਿਕੇਟ ਦਿੱਲੀ ਤੋਂ, ਪ੍ਰਾਈਡ ਆਫ ਇੰਡੀਆ ਮਾਡਲਿੰਗ ਦੇ ਵਿੱਚ। ਛੋਟੇ ਬੱਚਿਆਂ ਦਾ ਉੱਥੇ ਕੰਪੀਟੀਸ਼ਨ ਹੋਇਆ ਸੀ, ਕਾਫੀ ਬੱਚੇ ਉੱਥੇ ਪਹੁੰਚੇ ਸੀ ਤੇ ਛੋਟੀ ਜੀ ਬੱਚੀ ਹੈ, ਉਹਨੇ ਉੱਥੋਂ ਸਰਟੀਫਿਕੇਟ ਲਿਆਂਦਾ ਤੇ ਕਰਾਊਨ ਲੈ ਕੇ ਆਈ। ਆਪਾਂ ਗੱਲਬਾਤ ਕਰਦੇ ਹਾਂ ਕਿਹਦੀ ਕਿਹਦੀ ਸਪੋਰਟ ਰਹੀ ਏ ਤੇ ਕਿੰਨਾ ਕੁ ਪਿਆਰ ਮਿਲਿਆ ਤਿੰਨ ਸਾਲ ਦੀ ਉਮਰ ਦੇ ਵਿੱਚ ਤੇ ਹੁਣ ਅੱਠ ਸਾਲ ਦੀ ਉਮਰ ਹੋ ਗਈ ਏ। ਮੌਲੀ ਚੀਮਾ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ। ਨਮਸਤੇ, ਕੀ ਨਾਮ ਜੇ?
ਮੌਲੀ ਜੀ।
ਸੋ ਅਹ, ਕਿਹਦੀ ਕਿਹਦੀ ਪਰਿਵਾਰ ਦੀ ਕਿੰਨੀ ਉਮਰ ਸੀਗੀ ਜਦੋਂ ਇਸ ਅਹ, ਸ਼ੌਂਕ ਪੈ ਗਿਆ ਤੁਹਾਨੂੰ?
ਤਿੰਨ ਸਾਲ ਦੀ।
ਕਿੰਨੀ ਉਮਰ ਹੁਣ?
Eight year old.
ਸੋ ਇਹ ਤੁਸੀਂ ਅਹ, ਸਿੱਖਿਆ ਹੈ ਕਿ ਜਾਂ ਕਿੱਦਾਂ ਅਹ, ਤੁਹਾਨੂੰ ਮਨ ਦੇ ਵਿੱਚ ਆਇਆ ਕਿ ਮੈਂ ਇਹੀ ਕੰਮ ਕਰਨਾ ਹੈ?
ਮਾਡਲਿੰਗ ਦਾ?
ਮੈਂ ਸਕੂਲ 'ਚ ਇੱਕ ਵਾਰ ਕੰਪੀਟੀਸ਼ਨ ਕੀਤਾ ਸੀ, ਉੱਥੋਂ ਮੈਨੂੰ ਸ਼ੌਂਕ ਪੈ ਗਿਆ ਡਾਂਸ ਅਤੇ ਮੋਡਲ।
ਜੀ ਜੀ। ਸੋ ਕਿੰਨੇ ਕੁ ਅਵਾਰਡ ਜਿੱਤੇ ਜਿੱਤੇ ਨੇ ਹੁਣ ਬਟਾਲਾ ਸਕੂਲ ਦੇ ਵਿੱਚੋਂ, ਤੇ ਹੁਣ ਅੱਗੇ ਇਹ ਤੁਸੀਂ ਕਿੱਥੋਂ ਅਵਾਰਡ ਲੈ ਕੇ ਆਏ ਹੋ ਤੇ ਕਰਾਊਨ ਲੈ ਕੇ ਆਏ ਹੋ?
ਮੈਂ ਕਾਫੀ ਸਾਰੇ ਅਵਾਰਡ ਜਿੱਤ ਚੁੱਕੀ ਹਾਂ ਅਤੇ ਹੁਣ ਮੈਂ ਦਿੱਲੀ ਤੋਂ ਕਰਾਊਨ ਅਤੇ ਸ਼ੀਲਡ ਜਿੱਤੀ ਹੈ।
ਸੋ ਕਿੰਨਾ ਕੁ ਅ, ਫਿਰ ਮਾਣ ਮਹਿਸੂਸ ਹੁੰਦਾ ਵਾ, ਕਿੰਨੀ ਕੁ ਖੁਸ਼ੀ ਹੁੰਦੀ ਪਈ ਹੈ ਕਿ ਤੁਸੀਂ ਬਟਾਲਾ ਸ਼ਹਿਰ ਦੀ ਨਗਰੀ ਤੋਂ ਤੁਸੀਂ ਦਿੱਲੀਓਂ ਜਾ ਕੇ ਜਿਹੜਾ ਕਰਾਊਨ ਤੇ ਸਰਟੀਫਿਕੇਟ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮੈਂ ਦਿੱਲੀਓਂ ਕਰਾਊਨ ਜਿੱਤ ਕੇ ਆਈ ਹਾਂ ਅਤੇ ਸ਼ੀਲਡ ਲੈ ਕੇ ਆਈ ਹਾਂ।
ਅੱਗੇ ਫਿਰ ਮੌਲੀ ਚੀਮਾ ਕਿੱਥੇ ਜਾਣਾ ਚਾਹੁੰਦੀ ਏ? ਬਚਪਨ ਤੋਂ ਸ਼ੌਂਕ ਸੀ ਕੁਝ ਨਾ ਕੁਝ ਬਣਨਾ ਏ, ਪਰਿਵਾਰ ਦੀ ਵੀ ਸਪੋਰਟ ਰਹੀ ਏ ਤੇ ਤੁਸੀਂ ਵੀ ਮਿਹਨਤ ਬੜੀ ਕੀਤੀ ਏ। ਤਿੰਨ ਸਾਲ ਦੀ ਉਮਰ ਸੀ ਜਦੋਂ ਸ਼ੌਂਕ ਪੈ ਗਿਆ, ਹੁਣ ਅੱਠ ਸਾਲ ਦੀ ਉਮਰ ਹੈ, ਅੱਠ ਸਾਲ ਦੀ ਉਮਰ ਦੇ ਵਿੱਚ ਵੀ ਤੁਸੀਂ ਸਰਟੀਫਿਕੇਟ ਲੈ ਕੇ ਆਏ ਤੇ ਕਰਾਊਨ ਲੈ ਕੇ ਆਏ ਹੋ ਦਿੱਲੀ ਸ਼ਹਿਰ ਦੇ ਵਿੱਚੋਂ। ਅੱਗੇ ਕੀ ਕਰਨਾ ਚਾਹੁੰਦੇ ਹੋ, ਕਿੱਥੇ ਜਾਣਾ ਚਾਹੁੰਦੇ ਹੋ?
ਮੈਂ ਅੱਗੇ ਅਮੈਰੀਕਾ ਜਾਣਾ ਚਾਹੁੰਦੀ ਹਾਂ ਅਤੇ ਬਹੁਤ ਵੱਡੀ ਐਕਟਰ ਬਣਨਾ ਚਾਹੁੰਦੀ ਹਾਂ।
ਸੋ ਪਰਿਵਾਰ ਦੀ ਫਿਰ ਕਿੰਨੀ ਕੁ ਸਪੋਰਟ ਹੈ ਮੰਮੀ ਪਾਪਾ ਦੀ? ਕਿਉਂਕਿ ਕਹਿੰਦੇ ਨੇ ਪਰਿਵਾਰ ਦੀ ਸਪੋਰਟ ਹੋਵੇ, ਉਹੀ ਲੈ ਕੇ ਜਾਂਦੇ ਨੇ, ਉਹੀ ਤਿਆਰ ਕਰਾਉਂਦੇ ਨੇ, ਉਸੇ ਉਹਨਾਂ ਦੀ ਸਪੋਰਟ ਦੇ ਨਾਲ ਹੀ ਬੱਚਾ ਕਿਤੇ ਨਾ ਕਿਤੇ ਪਹੁੰਚਦਾ। ਉਹਨਾਂ ਦੀ ਕਿਹਦੀ ਕਿਹਦੀ ਜ਼ਿਆਦਾ ਸਭ ਤੋਂ ਸਪੋਰਟ ਹੈ?
ਮੇਰੀ ਬੂਆ ਦੀ ਅਤੇ ਮੇਰੀ ਮੰਮਾ ਦੀ।
ਜੀ।
ਬਸ।
ਸੋ ਫਿਰ ਜਦੋਂ ਉੱਥੇ ਸਟੇਜ ਤੇ ਤੁਸੀਂ ਮਾਡਲਿੰਗ ਕਰਦੇ ਪਏ ਸੀ, ਕਿੰਨਾ ਕੁ ਫਿਰ ਪਿਆਰ ਮਿਲਿਆ ਲੋਕਾਂ ਵੱਲੋਂ, ਪਬਲਿਕ ਵੱਲੋਂ ਕਿੰਨਾ ਕੁ ਪਿਆਰ ਮਿਲਿਆ ਮੌਲੀ ਚੀਮਾ ਨੂੰ ਕਿ ਜਿਹੜਾ ਤੁਸੀਂ ਕਰਾਊਨ ਲੈ ਕੇ ਆਏ ਹੋ, ਕਿੰਨਾ ਕੁ ਪਿਆਰ ਮਿਲਿਆ?
ਬਹੁਤ ਜ਼ਿਆਦਾ। ਉੱਥੇ ਦੇ ਜੱਜ, ਮੇਨ ਜੱਜ ਸੀ, ਉਹਨਾਂ ਨੇ ਮੇਰੇ ਨਾਲ ਫੋਟੋ ਵੀ ਖਿਚਵਾਈ ਸੀ।
ਕੀ ਨਾਮ ਉਹਨਾਂ ਦਾ?
ਨਾਮ ਤਾਂ ਜਿੰਮੀ ਕਲੇਵਰ।
ਜੀ। ਸੋ ਫਿਰ ਲੱਗਦਾ ਨਹੀਂ ਕਿ ਬਟਾਲੇ ਦੀ ਛੋਟੀ ਜਿਹੀ ਧੀ ਦਿੱਲੀ ਜਾ ਕੇ ਧੁੰਮਾਂ ਪਾ ਕੇ ਆਈ ਏ? ਪਹਿਲਾਂ ਵੀ ਛੋਟੇ ਹੁੰਦਿਆਂ ਵੀ ਬੜੀਆਂ ਮੱਲਾਂ ਮਾਰੀਆਂ, ਦਿੱਲੀ ਜਾ ਕੇ ਧੁੰਮਾਂ ਪਾ ਕੇ ਆਈ ਏ। ਅੱਗੇ ਫਿਰ ਕਿਹੜੇ ਕਿਹੜੇ ਸ਼ਹਿਰ ਜਾ ਰਹੇ ਹੋ ਤੁਸੀਂ ਮੌਲੀ ਚੀਮਾ ਜੀ?
ਬੰਬੇ ਟੂ ਗੋਆ, ਹੋਰ ਵੀ ਕਈ ਸਾਰੇ ਆਫਰ ਆਏ ਹੈ, ਦੁਬਈ, ਲੰਡਨ, ਜਾਪਾਨ ਅਤੇ ਹੋਰ ਵੀ ਬੜੇ ਸਾਰੇ।
ਉਮਰ ਉਮਰ ਛੋਟੀ ਏ, ਉਮਰ ਛੋਟੀ ਏ, ਮਾਡਲਿੰਗ ਦੇ ਵਿੱਚ ਹੀ ਕਿਉਂ ਸ਼ੌਂਕ ਪਿਆ ਕਿ ਮੈਂ ਮਾਡਲਿੰਗ ਹੀ ਕਰਨੀ ਹੈ? ਉਮਰ ਛੋਟੀ ਏ ਤੇ ਮਾਡਲਿੰਗ ਦਾ ਹੀ ਸ਼ੌਂਕ ਪਿਆ, ਕਿਉਂ ਪਿਆ, ਕੀ ਗੱਲ ਹੋਈ?
ਇੱਕ ਵਾਰੀ ਮੈਂ ਆਪਣੇ ਸਕੂਲ 'ਚ ਇੱਦਾਂ ਹੀ ਤੁਰਦੀ ਪਈ ਸੀ, ਮੇਰੀ ਫਰੈਂਡ ਕਹਿੰਦੀ ਕਿ ਤੂੰ ਬੜਾ ਸੋਹਣਾ ਤੁਰ ਰਹੀ ਹੈ, ਤੈਨੂੰ ਮਾਡਲਰ ਬਣਨਾ ਚਾਹੀਦਾ।
ਅੱਛਾ, ਤੇ ਇਸ ਕਰਕੇ ਮਾਡਲਿੰਗ ਦਾ ਸ਼ੌਂਕ ਪੈ ਗਿਆ। ਸੋ ਫਿਰ ਕਿੰਨੀਆਂ ਕੁ ਵਧਾਈਆਂ ਮਿਲਦੀਆਂ ਪਈਆਂ ਮੌਲੀ ਚੀਮਾ ਨੂੰ ਜਦੋਂ ਦਿੱਲੀਓਂ ਤੁਸੀਂ ਲੈ ਕੇ ਆਏ ਹੋ? ਕਿੰਨੇ ਕੁ ਫੋਨ ਆਏ ਮੌਲੀ ਚੀਮਾ ਦੇ ਪਰਿਵਾਰ ਨੂੰ, ਕਿੰਨੇ ਕੁ ਲੱਡੂ ਵੰਡੇ ਗਏ ਤੇ ਕਿੰਨੀਆਂ ਕੁ ਵਧਾਈਆਂ ਮਿਲਦੀਆਂ ਪਈਆਂ, ਉਹ ਸਾਡੇ ਦਰਸ਼ਕਾਂ ਨੂੰ ਦੱਸੋ।
ਅੱਜ ਤਾਂ ਸੰਡੇ ਹੈ, ਕੱਲ੍ਹ ਮੈਂ ਸਕੂਲ ਜਾਊਂਗੀ, ਕਰਾਊਨ ਲੈ ਕੇ ਜਾਊਂਗੀ।
ਜੀ ਜੀ ਜੀ।
ਅਤੇ ਇਸ ਵਾਰ ਮੇਰੇ ਪੁਰਾਣਾ ਘਰ ਹੈਗਾ ਨਾ ਜਿਹੜਾ ਕੀ ਖਜੂਰੀ ਗੇਟ, ਲਵਕੁਸ਼ ਚੌਂਕ, ਉੱਥੇ ਵੀ ਸਾਰੇ ਬੜੇ ਜਣਿਆਂ ਨੇ ਮੈਨੇਜ ਕੀਤਾ ਕਰਾਊਨ ਦਾ, ਫਲਾਵਰ, welcome ਅਤੇ ਢੋਲ ਲਿਆਂਦਾ ਹੋਇਆ। ਮੈਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ, ਮੈਨੂੰ ਤਾਂ ਮੰਮਾ ਨੇ ਹੁਣੇ ਆਣ ਕੇ ਦੱਸਿਆ।
ਜੀ, ਫਿਰ ਲੱਗਦਾ ਨਹੀਂ ਕਿ ਮੌਲੀ ਚੀਮਾ ਨੇ ਇਹ ਨਾਮ ਰੋਸ਼ਨ ਕੀਤਾ ਏ ਬਟਾਲਾ ਸ਼ਹਿਰ ਦਾ ਤੇ ਆਪਣੇ ਮਾਤਾ ਪਿਤਾ ਦਾ, ਤੇ ਤਾਈਓ ਜਿਹੜੇ ਢੋਲ ਢਮੱਕੇ ਵੱਜਣੇ ਨੇ ਤੇ ਫਿਰ ਅਹ, ਮੂੰਹ ਮਿੱਠਾ ਵੀ ਕਰਾਇਆ ਜਾ ਰਿਹਾ ਮੌਲੀ ਚੀਮਾ ਦਾ, ਮੌਲੀ ਚੀਮਾ ਦੇ ਪਰਿਵਾਰ ਦਾ?
ਹਮ। ਹਾਂ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਬਸ।
ਸੋ ਖੁਸ਼ੀ ਹੋ ਰਹੀ ਹੈ। ਫਿਰ ਉਹ ਦਿਨ ਦੱਸੋ ਕਿ ਜਿੱਦਣ ਤੁਸੀਂ ਕਿਸੇ ਕੰਮ ਦੇ ਵਿੱਚ ਰਹਿ ਗਏ ਸੀ ਤੇ ਪ੍ਰਮਾਤਮਾ ਦੀ ਕਿਰਪਾ ਹੋਈ ਤੇ ਘਰ ਵਾਲਿਆਂ ਨੇ ਕਿਹਾ ਕਿ ਕੋਈ ਨਹੀਂ ਮੌਲੀ ਚੀਮਾ, ਟੈਨਸ਼ਨ ਨਹੀਂ ਲੈਣੀ, ਆਪਾਂ ਤੁਹਾਨੂੰ ਜਿੱਥੋਂ ਤੱਕ ਤੂੰ ਕਹੇਂਗੀ ਉੱਥੋਂ ਤੱਕ ਤੁਹਾਨੂੰ ਲੈ ਕੇ ਜਾਵਾਂਗੇ। ਉਹ ਦਿਨ ਕੋਈ ਸਾਡੇ ਦਰਸ਼ਕਾਂ ਨੂੰ ਦੱਸੋ ਵਾਕਿਆ ਕਿ ਜਦੋਂ ਥੱਕ ਹਾਰ ਕੇ ਤੁਸੀਂ ਬਹਿ ਗਏ ਸੀ ਤੇ ਘਰਦਿਆਂ ਨੇ ਸਪੋਰਟ ਦਿੱਤੀ।
ਕਲਰਸ ਦਿਨ ਸੀ ਉਹ ਵਾਲਾ ਜਿੱਥੇ ਆ ਕਰਾਊਨ ਮੈਨੂੰ ਮਿਲਣਾ ਸੀ, ਪਰ ਉਹ ਰਹਿ ਗਿਆ ਸੀ ਅਤੇ ਹੁਣ ਜਦੋਂ ਮੈਂ ਦਿੱਲੀ ਗਈ, ਮੇਰਾ ਕਰਾਊਨ ਰੈਡੀ ਸੀ ਆਹ ਵਾਲਾ।
ਮਿਲ ਗਿਆ ਫਿਰ ਹੁਣ। ਸੋ ਗੱਲਬਾਤ ਕੀਤੀ ਹੈ ਜੀ, ਉਮਰ ਛੋਟੀ ਏ ਪਰ ਜਜ਼ਬਾ ਬੜਾ ਵੱਡਾ ਏ। ਛੋਟੀ ਉਮਰ ਤੋਂ ਹੀ ਪੈ ਗਿਆ ਇਹ ਸ਼ੌਂਕ ਮਾਡਲਿੰਗ ਕਰਨੀ ਹੈ ਤੇ ਮਾਡਲਿੰਗ ਤਿੰਨ ਸਾਲ ਦੀ ਉਮਰ ਤੋਂ ਪੈ ਗਿਆ ਤੇ ਹੁਣ ਅੱਠ ਸਾਲ ਦੀ ਉਮਰ ਹੋ ਗਈ ਏ ਤੇ ਦਿੱਲੀਓਂ ਜਾ ਕੇ ਅਵਾਰਡ ਜਿੱਤ ਕੇ ਲਿਆਂਦਾ ਤੇ ਨਾਲ ਦੀ ਨਾਲ ਕਰਾਊਨ ਵੀ ਜਿੱਤ ਕੇ ਲਿਆਂਦਾ। ਮਾਡਲਿੰਗ ਦੀ ਦੁਨੀਆ ਦੇ ਵਿੱਚ ਨਾਮ ਬਣਾਉਣਾ ਚਾਹੁੰਦੀ ਏ ਆਪਣੇ ਬਟਾਲਾ ਸ਼ਹਿਰ ਦਾ ਤੇ ਆਪਣੇ ਮਾਤਾ ਪਿਤਾ ਦਾ, ਬਾਹਰ ਫੋਰਨ ਤੱਕ ਜਾਣਾ ਚਾਹੁੰਦੀ ਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਬੱਚੀ ਵੀ ਕਿਤੇ ਨਾ ਕਿਤੇ ਪਹੁੰਚੇ, ਬਾਹਰ ਫੋਰਨ 'ਚ ਪਹੁੰਚੇ ਤੇ ਆਪਣੇ ਮਾਤਾ ਪਿਤਾ ਤੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰੇ। ਸੋ ਆਪਾਂ ਉਹਨਾਂ ਦੀ ਮੰਮਾ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ, ਕਿਉਂਕਿ ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ ਤਾਂ ਬੱਚੀ ਕਿਤੇ ਨਾ ਕਿਤੇ ਪਹੁੰਚ ਜਾਂਦੀ ਹੈ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸੋ ਉਹਨਾਂ ਦੇ ਮਾਤਾ ਜੀ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ, ਕਿਉਂਕਿ ਕਹਿੰਦੇ ਨੇ ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ ਤੇ ਪ੍ਰਮਾਤਮਾ ਦੀ ਵੀ ਕਿਰਪਾ ਹੋ ਜਾਂਦੀ ਕਿਤੇ ਨਾ ਕਿਤੇ। ਗੱਲਬਾਤ ਕਰਾਂਗੇ ਕਿ ਕਿੰਨੀ ਕੁ ਮਿਹਨਤ ਕਰਨੀ ਪਈ ਹੈ, ਛੋਟਾ ਬੱਚਾ ਹੈ, ਸਟਰਗਲ ਵੀ ਕੀਤੀ ਉਹਨੇ, ਮਿਹਨਤ ਵੀ ਕੀਤੀ ਹੈ, ਪਰ ਉਹਨੂੰ ਕੁਝ ਸਿਖਾਇਆ ਵੀ ਜਾਂਦਾ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ, ਬਹੁਤ ਬਹੁਤ ਮੁਬਾਰਕਾਂ ਜੀ ਪਹਿਲੇ ਨੰਬਰ ਤੇ ਤੁਹਾਨੂੰ।
ਨਮਸਕਾਰ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਆ, ਵਧਾਈਆਂ ਵੀ ਸਾਰਿਆਂ ਨੂੰ।
ਜੀ। ਜੀ।
ਕੁਛ ਪ੍ਰੈਸ ਵਾਲੇ ਭਰਾਵਾਂ ਨੇ ਵੀ ਅੱਗੇ ਬੇਟੀ ਦੀ ਇੰਟਰਵਿਊ ਲਿੱਤੀ ਸੀ, ਕਾਫੀ ਚੱਲੀ।
ਜੀ।
ਕੁਛ ਇਹ ਵੀ ਪ੍ਰਭਾਵ ਪੈਂਦਾ ਵਾ ਕਿ ਬੱਚਾ ਅੱਗੇ ਜਾਂਦਾ ਵਾ, ਉਹਦੇ ਵਿੱਚ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਆ, ਕਿਉਂਕਿ ਉਹੀ ਤਾਂ ਅੱਗੇ ਲੈ ਕੇ ਜਾਂਦੇ, ਉਹਨਾਂ ਨੇ ਕਿਤੇ ਨਾ ਕਿਤੇ ਜਾ ਕੇ ਬੱਚੇ ਨੂੰ ਮੁਕਾਮ 'ਤੇ ਪਹੁੰਚਾ ਦੇਣਾ।
ਜੀ।
ਬਾਕੀ ਸਪੋਰਟ ਦੀ ਗੱਲ ਆ, ਘਰਦਿਆਂ ਦੀ ਬੜੀ ਸਪੋਰਟ ਆ। ਤੁਹਾਨੂੰ ਪਤਾ ਇਕੱਲੀ ਲੇਡੀਜ਼ ਵੀ ਨਹੀਂ ਕੁਛ ਕਰ ਸਕਦੀ, ਬੱਚੇ ਦੇ ਨਾਲ ਲਿਜਾਣਾ, ਘਰਦਿਆਂ ਦੀ ਸਪੋਰਟ ਆ। ਜਿੱਥੇ ਜਾਣਾ ਹੋਵੇ, ਜਿੱਥੇ ਮੁਸ਼ਕਿਲ ਹੁੰਦੀ, ਘਰ ਦੇ ਵੀ ਨਾਲ ਜਾਂਦੇ ਸਾਰੇ।
ਜੀ।
ਸੋ ਤਿੰਨ ਸਾਲ ਦੀ ਉਮਰ ਸੀਗੀ ਜਦੋਂ, ਉਦੋਂ ਸ਼ੌਂਕ ਪੈ ਗਿਆ, ਪਰ ਕਿਤੇ ਨਾ ਕਿਤੇ ਬੱਚੇ ਨੂੰ ਸ਼ੌਂਕ ਪੈ ਜਾਏ ਤੇ ਮਾਤਾ ਪਿਤਾ ਵੀ ਉਹਨਾਂ ਦੀ ਸਪੋਰਟ ਕਰਨ ਤੇ ਫੇਰ ਹੀ ਬੱਚਾ ਕਿਤੇ ਨਾ ਕਿਤੇ ਪਹੁੰਚਦਾ। ਤੁਹਾਡੀ ਕਿੰਨੀ ਕੁ ਸਪੋਰਟ ਰਹੀ ਹੈ? ਸਟਰਗਲ ਵੀ ਬੜਾ ਹੁੰਦਾ ਬੱਚੇ ਨੂੰ ਸਮਝਾਉਣਾ, ਉਹ ਮੰਨ ਜਾਂਦੀ ਸੀ, ਅਹ ਸਮਝ ਜਾਂਦੀ ਸੀ ਗੱਲ ਨੂੰ?
ਹਾਂਜੀ, ਉਹ ਸ਼ੁਰੂ ਤੋਂ ਬੜੀ ਮਤਲਬ ਵੀ ਆਪਣਾ ਇਸ ਚੀਜ਼ ਦੇ ਵਿੱਚ ਉਹਨੂੰ ਸ਼ੌਂਕ ਉਹਦੇ ਅੰਦਰੂਨੀ ਸੀਗਾ ਕਿ ਜਿਸ ਤਰ੍ਹਾਂ ਉਹਨੂੰ ਪਹਿਲਾਂ ਵਿਰਾਸਤ 'ਚ ਮਿਲਿਆ ਹੁੰਦਾ, ਕਿਉਂਕਿ ਬਟਾਲਾ ਇੱਕ ਐਸਾ ਸ਼ਹਿਰ ਵਾ ਗੁਰੂਆਂ ਪੀਰਾਂ ਦਾ, ਜਿੱਥੇ ਸ਼ਿਵ ਬਟਾਲਵੀ ਜੀ ਆਏ, ਬਾਬਾ ਜੀ ਵੀ, ਹੋਰ ਵੀ ਕਾਫੀ ਜਣੇ ਮਤਲਬ ਵੀ ਜਿਨ੍ਹਾਂ ਦੀ ਬਹੁਤ ਜ਼ਿਆਦਾ ਇਸ ਧਰਤੀ 'ਤੇ ਕਿਰਪਾ ਰਹੀ ਹੈ।
ਜੀ। ਜੀ। ਜੀ।
ਉਸ ਧਰਤੀ ਤੋਂ ਹੀ ਇੱਕ ਮੌਲੀ ਚੀਮਾ, ਉਹਨਾਂ ਦੇ ਆਸ਼ੀਰਵਾਦ ਨਾਲ ਇਹ ਬੇਟੀ, ਉਹਨੂੰ ਤਾਂ ਸੰਸਕਾਰ ਕਹਿੰਦੇ ਨਾ, ਸੰਸਕਾਰ ਵਿਰਾਸਤ 'ਚ ਮਿਲਦੇ ਆ। ਇਹਨੂੰ ਤਾਂ ਬਟਾਲੇ ਸ਼ਹਿਰ ਦੀ ਧਰਤੀ 'ਤੇ ਪੈਦਾ ਹੁੰਦੇ ਆ ਸਾਰੇ ਸਾਰੇ ਸੰਸਕਾਰ ਮਿਲ ਗਏ ਸੀ।
ਜੀ, ਹੁਣ ਫਿਰ ਕਿੱਥੋਂ ਹੋ ਕੇ ਆਈ ਹੈ ਜੀ ਇਹ ਬੇਟੀ?
ਇਹ ਹੁਣ ਹੋ ਕੇ ਆਈ ਹੈ ਦਿੱਲੀ ਤੋਂ।
ਜੀ।
ਪਹਿਲੇ ਵੀ ਦਿੱਲੀ ਗਈ ਸੀ, ਆ ਮਹੀਨਾ ਕੁ ਡੇਢ ਮਹੀਨਾ ਹੋਇਆ ਵਾ। ਉਹਦੇ 'ਚ ਆਪਣਾ ਫਸਟ ਫੋਟੋ ਸ਼ੂਟ, ਯਾਨੀ ਕਿ ਜਿਸ ਤਰ੍ਹਾਂ ਐਮਾਜ਼ੋਨ 'ਤੇ, ਫਲਿੱਪਕਾਰਟ 'ਤੇ ਬੱਚਿਆਂ ਦੀ ਐਡ ਹੁੰਦੀ ਹੈ, ਉਹਦੇ ਵਿੱਚ ਗਈ ਸੀਗੀ।
ਜੀ ਜੀ।
ਉਸ ਤੋਂ ਬਾਅਦ ਹੁਣ ਮਹੀਨਾ ਕੁ- ਮਹੀਨੇ ਤੋਂ ਬਾਅਦ ਹੁਣ ਇਹ ਆਪਣਾ ਕਰਾਊਨ ਲੈ ਕੇ ਆਈ ਹੈ।
ਜੀ। ਸੋ ਫਿਰ ਕਿੰਨੀਆਂ ਕੁ ਵਧਾਈਆਂ ਮਿਲਦੀਆਂ ਵੀ ਮੌਲੀ ਚੀਮਾ ਦੇ ਪਰਿਵਾਰ ਨੂੰ, ਲੱਡੂ ਫੋਨ ਦੇ ਉੱਤੇ ਕਿੰਨੀਆਂ ਕੁ ਵਧਾਈਆਂ ਮਿਲਦੀਆਂ ਵੀ ਜਦੋਂ ਦਿੱਲੀੋਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵਧਾਈਆਂ ਤੇ ਮੈਂ ਕਹਿੰਦੀ ਜਦੋਂ ਉਹਨੂੰ ਕਰਾਊਨ ਮਿਲਿਆ ਉਸ ਵਾਰ, ਉਸ ਵਕਤ ਤੁਹਾਨੂੰ ਪਤਾ ਅੱਜ ਕੱਲ੍ਹ ਫੋਟੋ ਪਾ ਦਿਓ ਤੇ ਪਤਾ ਲੱਗ ਜਾਂਦਾ।
ਜੀ।
ਉਦੋਂ ਦੀਆਂ ਵਧਾਈਆਂ ਮਿਲਦੀਆਂ ਤੇ ਇੱਥੋਂ ਤੱਕ ਕਿ ਫੋਨ ਨਹੀਂ ਬੰਦ ਹੋਇਆ।
ਜੀ।
ਤੇ ਕੁਛ ਪ੍ਰੈਸ ਵਾਲੇ ਭਰਾਵਾਂ ਨੇ ਵੀ ਬੜੀ ਮਤਲਬ ਵੀ ਆਪਣਾ ਵਧਾਈਆਂ ਦਿੱਤੀਆਂ ਵਾ, ਤੇ ਉਹਨਾਂ ਨੇ ਵੀ ਜਿਨ੍ਹਾਂ ਦਾ ਬਹੁਤ ਧੰਨਵਾਦ ਹੈ। ਜਿੱਥੇ ਅਸੀਂ ਗਏ ਸੀ, ਇਹ ਮਤਲਬ ਆਪਣਾ ਦਿੱਲੀ ਗਈ ਸੀ, ਰੈਡਿਸ਼ ਬਲੂ ਹੋਟਲ ਜੇ ਦਵਾਰਕਾ 'ਚ, ਉੱਥੋਂ ਮਿਲੀ।
ਜੀ। ਜੀ।
ਉੱਥੇ ਵੀ ਮਤਲਬ ਕਿ ਕਾਫੀ ਬੱਚੇ ਆਏ ਦੇ ਸੀ, ਕੁਛ ਬਾਹਰ ਦੀ ਕੰਟਰੀ 'ਚ ਆਏ ਦੇ ਸੀ, ਜਿਸ ਤਰ੍ਹਾਂ ਗੁੜੀਆ ਨੇ ਦੱਸਿਆ ਚੀਨ ਚੀਨ ਦੇ ਆਏ ਦੇ, ਜਾਪਾਨ ਦੇ, ਅਮਰੀਕਾ ਦੇ ਕਾਫੀ ਬੱਚੇ ਆਏ ਦੇ ਸੀ। ਉਹਨਾਂ ਦੇ ਵਿੱਚ ਜਦੋਂ ਇਹਨੂੰ ਚੁਣਿਆ ਗਿਆ, ਬੜੀ ਖੁਸ਼ੀ ਹੋਈ ਆ ਬਹੁਤ ਜ਼ਿਆਦਾ ਕਿ ਪੰਜਾਬ ਦੇ ਵਿੱਚੋਂ ਇਹ ਇਕੱਲੀ ਬੇਟੀ ਸੀਗੀ ਇੱਥੇ।
ਜੀ।
ਤੇ ਬਾਕੀ ਇਹ ਵਾ ਕਿ ਸਪੋਰਟ ਦੀ ਰਹੀ ਗੱਲ, ਸਪੋਰਟ ਤਾਂ ਉਹ ਆਪਣੇ ਆਪ ਹੀ ਆਪਣੀ ਕਰ ਲੈਂਦੀ ਹੈ, ਸਿਰਫ ਇਹ ਵਾ ਕਿ ਸਾਡੇ ਨਾਲ ਜਾਣ ਦੀ ਮਿਹਨਤ ਹੁੰਦੀ ਆ।
ਜੀ।
ਜਦੋਂ ਤਿੰਨ ਸਾਲ ਦੀ ਸੀ, ਇਹਦੇ ਸਕੂਲ ਛੋਟਾ ਜਿਹਾ ਪ੍ਰੋਗਰਾਮ ਸੀ ਇੱਕ, ਕਿਸਮੇ ਕਿਤਨਾ ਦਮ ਆਉਂਦਾ ਹੁੰਦਾ, ਉਹਦੇ ਵਿੱਚ ਗਈ ਸੀ। ਬਸ ਇਹ ਨਿਰਾਸ਼ਾ ਮਿਲੀ ਆ ਤੇ ਇੱਕ ਉਹ ਕਲਰਸ ਤੇ ਇੱਕ ਪ੍ਰੋਗਰਾਮ ਹੁੰਦਾ ਸੀ ਡਾਂਸ ਵਾਲਾ, ਉੱਥੇ ਗਈ ਸੀ।
ਜੀ। ਜੀ।
ਉੱਥੋਂ ਮਤਲਬ ਕਿ ਇਹਦਾ ਮਨ ਥੋੜ੍ਹਾ ਟੁੱਟਿਆ ਵਾ, ਪਰ ਇਹ ਫਿਰ ਵੀ ਅਸੀਂ ਇਹਦਾ ਹਿੰਮਤ ਨਹੀਂ ਹਾਰਨ ਦਿੱਤੀ।
ਜੀ।
ਆਪਾਂ ਕਿਹਾ ਕੋਈ ਗੱਲ ਨਹੀਂ, ਤੂੰ ਚੱਲ।
ਸੋ ਅੱਗੇ ਫਿਰ ਕਿੱਥੋਂ ਦੀਆਂ ਤਿਆਰੀਆਂ ਮੌਲੀ ਚੀਮਾ ਦੀਆਂ? ਅਹ ਕਿਉਂਕਿ ਦਿੱਲੀੋਂ ਤੇ ਕਰਾਊਨ ਲੈਣ ਦਾ ਏ, ਸਰਟੀਫਿਕੇਟ ਵੀ ਲੈਣ ਦਾ ਏ। ਛੋਟੀ ਉਮਰ ਹੈ ਪਰ ਬੜੀ ਵੱਡੀ ਗੱਲ ਹੈ ਜੀ ਦਿੱਲੀ ਤੋਂ ਜਾ ਕੇ ਜਿਹੜਾ ਕਰਾਊਨ ਜਿੱਤ ਕੇ ਲਿਆਣਾ। ਤੁਹਾਡੀ ਕਿਤੇ ਨਾ ਕਿਤੇ ਸਪੋਰਟ ਆ। ਅੱਗੇ ਕਿੱਥੇ ਜਾਣਾ ਚਾਹੁੰਦੀ ਹੈ ਬੇਟੀ?
ਅੱਗੇ ਉਹ ਇਹ ਆਪਣਾ ਮੈਮ ਜੀ ਨਾ ਸੁਸ਼ਮਿਤਾ ਸੈਨ, ਉਹ ਸਾਰੇ ਜਾਣਦੇ ਉਹਨਾਂ ਨੂੰ ਕਿ ਐਕਟਰ ਆ ਬਹੁਤ ਵੱਡੇ, ਉਹ ਮਾਡਲਿੰਗ ਵੀ ਆ।
ਜੀ। ਜੀ।
ਉਹਨਾਂ ਨੇ ਇਹਨਾਂ ਨੂੰ ਆਫਰ ਦਿੱਤੀ ਆ ਕਿ ਮਤਲਬ ਕਿ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ ਇੰਡੀਆ ਦੇ ਇੰਡੀਆ ਦੇ ਜਿੰਨੇ ਸ਼ਹਿਰ ਸਾਰਿਆਂ ਦੇ ਵਿੱਚ ਹੋ ਕੇ ਆਏਗੀ।
ਜੀ।
ਜਿਸ ਤਰ੍ਹਾਂ ਮਤਲਬ ਕਿ ਕੋਈ ਵੱਡੇ ਵੱਡੇ ਸ਼ਹਿਰ ਲਾ ਲਓ, ਦੁਬਈ ਲਾ ਲਓ, ਆਪਣਾ ਬੰਬੇ ਟੂ ਗੋਆ, ਚੰਡੀਗੜ੍ਹ, ਜੋ ਵੀ ਮਸ਼ਹੂਰ ਸ਼ਹਿਰ ਉੱਥੋਂ ਹੋ ਕੇ ਤੇ ਦੋ ਹਜ਼ਾਰ ਛੱਬੀ 'ਚ ਜਾਏਗੀ ਆਪਣਾ ਦੁਬਈ, ਮਸਕਟ ਤੇ ਲੰਡਨ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਸਰੋਤੇ ਦੇਖਦੇ ਪਏ ਨੇ? ਅੱਗੇ ਬੜਾ ਪਿਆਰ ਦਿੱਤਾ ਮੌਲੀ ਚੀਮਾ ਨੂੰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਬੱਚਿਆਂ ਨੂੰ ਅੱਗੇ ਨਹੀਂ ਜਾਣ ਦਿੰਦੇ? ਕਿਉਂਕਿ ਤੁਹਾਡੀ ਮੌਲੀ ਚੀਮਾ ਉਮਰ ਬੜੀ ਛੋਟੀ ਹੈ ਪਰ ਜਿਹੜੇ ਟੈਲੈਂਟ ਬੜਾ ਵੱਡਾ ਹੈ ਉਹਦੇ 'ਚ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਉਹਨਾਂ ਨੇ ਇਹੀ ਆ ਕਿ ਜਿਸ ਤਰ੍ਹਾਂ ਹੁਣ ਮ- ਮੰਨ ਲਓ ਕਿ ਮੈਂ ਬੋਲਦੀ ਪਈ ਹਾਂ, ਬਾਕੀ ਦੇਖਦੇ ਖੁਸ਼ ਸਾਰੇ ਹੁੰਦੇ ਆ, ਹਰ ਕੋਈ ਖੁਸ਼ ਹੁੰਦਾ ਕਿ ਕਿਸੇ ਦਾ ਬੱਚਾ ਅੱਗੇ ਜਾਏ, ਉਹਨਾਂ ਨੂੰ ਆਪਣਾ ਬੱਚਾ ਹੀ ਦਿਸਦਾ ਵਾ।
ਜੀ।
ਪਰ ਇਹ ਵਾ ਕਿ ਹਿੰਮਤ ਕੋਈ ਨਹੀਂ ਕਰਦਾ। ਹਿੰਮਤ ਦੇ ਸਿਰ ਤੇ ਆਣ ਕੇ ਨਾ ਥੋੜ੍ਹਾ ਕੁ ਬੰਦਾ ਥੱਲੇ ਹੋ ਜਾਂਦਾ ਵਾ। ਪਰ ਇਹ ਵਾ ਕਿ ਬੱਚਿਆਂ ਦਾ ਜੋ ਸ਼ੌਂਕ ਵਾ ਨਾ ਕਿਸੇ ਵੀ ਚੀਜ਼ 'ਚ, ਪੜ੍ਹਾਈ 'ਚ, ਲਿਖਾਈ 'ਚ, ਮਤਲਬ ਕਿਸੇ ਵੀ ਤਰ੍ਹਾਂ ਦਾ ਵਾ, ਉਹਨੂੰ ਅੱਗੇ ਲਿਆਉਣਾ ਚਾਹੀਦਾ ਵਾ।
ਜੀ।
ਉਹਨਾਂ ਨੂੰ ਮੰਨ ਲਓ ਕਿ ਜਿਸ ਤਰ੍ਹਾਂ ਅੱਜ ਫੋਨ 'ਤੇ ਦੇਖ ਲਓ ਕਿ ਬੱਚੇ ਫੋਨ 'ਤੇ ਦੇਖ ਕੇ ਇੰਨੇ ਕੁ ਇੰਟੈਲੀਜੈਂਟ ਹੋਏ ਦੇ ਨਾ, ਘਰ ਦੇ ਵਿੱਚ ਜਿਹਨੂੰ ਪੁੱਛੋਗੇ ਨਾ ਕਿ ਬੱਚਾ ਸਾਡਾ ਬਹੁਤ ਇੰਟੈਲੀਜੈਂਟ ਬਹੁਤ, ਉਹ ਕਹਿਣ ਦੀਆਂ ਗੱਲਾਂ ਹੁੰਦਾ, ਉਹਨੂੰ ਉਹਦਾ ਜਿਹੜਾ ਟੈਲੈਂਟ ਆ ਬਾਹਰ ਲੈ ਕੇ ਆਓ।
ਜੀ।
ਜਦੋਂ ਬੱਚਾ ਬਾਹਰ ਜਾਏਗਾ, ਬਾਹਰ ਪਬਲਿਕ ਦੇਖੇਗੀ, ਦੁਨੀਆ ਦੇਖੇਗੀ, ਉਹਦੀ ਜਿਹੜੀ ਪ੍ਰਸ਼ੰਸਾ ਹੋਏਗੀ ਨਾ, ਜਿਹਨੂੰ ਉਹਨਾਂ ਖੁਸ਼ੀ ਮਿਲੇਗੀ, ਉਹ ਇੱਕ ਅਲੱਗ ਚੀਜ਼ ਹੁੰਦੀ ਆ। ਅਤੇ ਮੇਰਾ ਤਾਂ ਇਹੀ ਕਹਿਣਾ ਵਾ ਸਾਰਿਆਂ ਨੂੰ ਹੱਥ ਜੋੜ ਕੇ ਕਿ ਬੱਚਾ ਕਿਸੇ ਵੀ ਕੰਮ 'ਚ ਆ, ਉਹਨੂੰ ਅਗਾਂਹ ਜਾਣ ਦਿਓ, ਜਿਹੜੀ ਉਹ ਵਾਲੀ ਖੁਸ਼ੀ ਉਹ ਅਲੱਗ ਹੁੰਦੀ ਆ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੇ ਬੱਚਾ ਉਹਦੇ ਵਿੱਚ ਬੱਚੇ 'ਚ ਟੈਲੈਂਟ ਹੈਗਾ ਤੇ ਉਹਦਾ ਜਿਹੜਾ ਟੈਲੈਂਟ ਹੈ ਬਾਹਰ ਲਿਆਓ, ਉਹ ਵੀ ਕਿਤੇ ਨਾ ਕਿਤੇ ਜਾਵੇ, ਤਾਂ ਫੇਰ ਹੀ ਮਾਂ-ਬਾਪ ਦਾ ਵੀ ਜਿਹੜਾ ਨਾਮ ਰੋਸ਼ਨ ਹੁੰਦਾ ਤੇ ਬੱਚੇ ਦਾ ਵੀ ਟੈਲੈਂਟ ਜਿਹੜਾ ਹੈ ਲੋਕਾਂ ਤੱਕ ਪਹੁੰਚਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਛੋਟੀ ਉਮਰ ਦੇ ਵਿੱਚ ਮਾਡਲਿੰਗ ਦਾ ਸ਼ੌਂਕ ਪੈ ਗਿਆ ਤੇ ਅੱਜ ਕਿਤੇ ਨਾ ਕਿਤੇ ਕਾਫੀ ਅਵਾਰਡ ਵੀ ਜਿੱਤੇ ਨੇ ਤੇ ਸਰਟੀਫਿਕੇਟ ਵੀ ਜਿਹੜੀ ਦਿੱਲੀ ਤੋਂ ਲੈ ਕੇ ਆਏ ਨੇ, ਤੇ ਹੁਣ ਫੋਰਨ ਦੀਆਂ ਉਡਾਰੀਆਂ ਜਿਹੜੀਆਂ ਨੇ ਮਾਰਨ ਜਾ ਰਹੀ ਹੈ। ਮੌਲੀ ਚੀਮਾ ਬਟਾਲਾ ਸ਼ਹਿਰ ਦਾ ਨਾਮ ਵੀ ਰੋਸ਼ਨ ਕਰੇਗੀ ਤੇ ਕਿਤੇ ਨਾ ਕਿਤੇ ਮਾਤਾ ਪਿਤਾ ਦਾ ਵੀ ਨਾਮ ਰੋਸ਼ਨ ਕਰੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਦਾ summer news, ਲੱਕੀ ਰਾਜਪੂਤ, ਬਟਾਲਾ।